ਜੀ, ਦਿਓ ਜਾਣਕਾਰੀ, ਆਮ ਨਾਗਰਿਕ ਹੋਣ ਦੇ ਨਾਤੇ ਤੁਸੀਂ ਕੀ ਕਹਿਣਾ ਚਾਹੋਗੇ ਜਿਹੜਾ ਸਰਕਾਰੀ ਬੱਸਾਂ ਤੇ ਪ੍ਰਾਈਵੇਟ ਬੱਸਾਂ?
ਵੇਖੋ, ਪੰਜਾਬ ਸਰਕਾਰ ਨੇ ਪਹਿਲੇ ਸਰਕਾਰੀ ਬੱਸਾਂ 'ਚ ਫ੍ਰੀ ਐਲਾਨ ਕਰਤਾ ਵੀ ਸਵਾਰੀਆਂ ਜਿਹੜੀਆਂ ਹੈ ਲੇਡੀਜ਼ ਫ੍ਰੀ ਚਾਹੀਦੀਆਂ, ਠੀਕ ਹੈ ਜੀ। ਉਹ ਫ੍ਰੀ ਹੋਣ ਦੇ ਬਾਵਜੂਦ ਸਾਰੀਆਂ ਬੱਸਾਂ ਉਦੋਂ ਭਰੀਆਂ ਜਾਂਦੀਆਂ ਸੀ। ਹੁਣ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੇ ਕੀ ਕਰਤਾ, ਉਹਨਾਂ ਨੇ ਕਹਿ ਤਾ ਵੀ ਭਾਈ 52 ਸਵਾਰੀਆਂ ਤੋਂ ਵੱਧ ਨਹੀਂ ਹੋਣੀਆਂ ਚਾਹੀਦੀਆਂ, 52 ਸਵਾਰੀਆਂ ਤੋਂ ਵੱਧ ਨਹੀਂ ਹੋਣੀਆਂ ਚਾਹੀਦੀਆਂ। ਵੇਖੋ, ਜਿਹੜੀ ਪ੍ਰਾਈਵੇਟ ਬੱਸ ਆ ਉਹ ਤੂੜੀ ਤੱਕ ਭਰੀ ਆ। ਤੁਸੀਂ ਵੇਖੋ, ਨਿੱਕੇ ਨਿੱਕੇ ਬੱਚੇ ਆ, ਸਕੂਲਾਂ 'ਚ ਜਾਂਦੇ ਆ ਅੱਜ ਕੱਲ੍ਹ ਬੱਚੇ। ਹੁਣ ਤੁਹਾਨੂੰ ਪਤਾ ਸਕੂਲ ਖੁੱਲ੍ਹ ਗਏ ਆ, ਬੱਚੇ ਸਕੂਲਾਂ 'ਚ ਜਾਂਦੇ ਆ, ਬੱਚੇ ਲਮਕੇ ਜਾਂਦੇ ਆ ਪਿੱਛੇ ਬੱਸ ਦੇ ਵਿੱਚ ਲਮਕੇ ਜਾਂਦੇ ਆ। ਸਰਕਾਰ ਲਾਪਰਵਾਹ ਵਾ। ਜਦੋਂ ਕੋਈ ਦੁਰਘਟਨਾ ਹੋ ਜਾਂਦੀ ਹੈ, ਸਰਕਾਰ ਕੀ ਕਹਿੰਦੀ ਹੈ? ਅਸੀਂ 50,000 ਰੁਪਈਆ ਦਿੰਦੇ ਆ, ਬੰਦਾ ਮਰ ਜਾਂਦਾ ਲੱਖ ਰੁਪਈਆ ਉਹਨੂੰ ਦਿੰਦੇ ਆ, ਜ਼ਖਮੀ ਨੂੰ 50,000 ਰੁਪਏ ਦਾ। ਕੀ ਪੰਜਾਬ ਸਰਕਾਰ ਨੇ ਬੰਦੇ ਦੀ ਇੰਨੀ ਮੁੱਕਤ ਹੀ ਪਾਈ ਹੈ, ਇੰਨਾ ਮੁੱਲ ਹੀ ਪਾਇਆ ਪੰਜਾਬ ਸਰਕਾਰ ਨੇ? ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ, ਉਹ ਬੱਸਾਂ ਦੇ ਰੂਟ ਪਰਮਿਟ ਵਧਾਵੇ, ਜਿੱਥੇ ਬੱਸਾਂ ਘੱਟ ਆ ਉੱਥੇ ਪਰਮਿਟ ਵਧਾਵੇ, ਉੱਥੇ ਦੇਖਿਆ ਜਾਵੇ, ਸਰਵੇਖਣ ਕੀਤਾ ਜਾਵੇ ਵੀ ਉੱਥੇ ਬੱਸਾਂ ਦੇ ਪਰਮਿਟ ਵਧਾਏ ਜਾਣ ਤਾਂ ਕਿ ਲੋਕਾਂ ਨੂੰ ਦਿੱਕਤ ਨਾ ਆਵੇ।
ਹਾਂਜੀ ਸਰ, ਇੱਕ ਨਾ ਮਿੰਨੀ ਬੱਸਾਂ ਦੇ ਮਗਰ ਬੱਚੇ ਲਟਕਦੇ ਆ ਰਹੇ ਆ, ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਪ੍ਰਾਈਵੇਟ ਬੱਸਾਂ ਵਾਲੇ। ਕੀ ਮੈਸੇਜ ਦੇਣਾ ਚਾਹੋਗੇ ਤੇ ਕੀ ਚੇਤਾਵਨੀ ਦੇਣਾ ਚਾਹੋਗੇ ਤੇ ਪ੍ਰਸ਼ਾਸਨ ਵੱਲੋਂ ਕੀ ਹਦਾਇਤਾਂ ਨੇ?
ਆਪਣੇ ਮਾਨਯੋਗ ਐਸਐਸਪੀ ਸਾਹਿਬ ਦਿਸ਼ਾ ਨਿਰਦੇਸ਼ਾਂ ਹੇਠ, ਆਪਣੇ ਡੀਐਸਪੀ ਹੈੱਡਕੁਆਟਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਇਸ ਜੋ ਵੀ ਆਪਣੇ ਠੰਡ ਦੇ ਮੌਸਮ ਵਿੱਚ, ਧੁੰਦ ਦੇ ਮੌਸਮ ਵਿੱਚ ਜੋ ਵੀ ਬੱਸਾਂ ਵਾਲੇ ਵਗੈਰਾ ਜੋ ਵੀ ਆਪਣੀ ਸਵਾਰੀਆਂ ਨੂੰ ਮੇਨ ਹਦਾਇਤ ਇਹੀ ਦੇਣਾ ਚਾਹੁੰਦਾ ਕਿ ਜਿੰਨੀ ਵੀ ਆਪਣੀ ਸਵਾਰੀ ਆ, ਅੰਦਰ ਆਪਣੇ ਬੈਠ ਕਪੈਸਿਟੀ ਓਨੀ ਸਵਾਰੀ ਨੂੰ ਬਿਠਾ ਕੇ ਲੈ ਕੇ ਆਉਣ। ਇਸ ਤੋਂ ਬਿਨਾਂ ਜਾਂ ਕੋਈ ਉੱਪਰ ਬੈਠੇ ਆ ਜਾਂ ਪਿੱਛੇ ਲਟਕਦੇ ਆ ਰਹੇ ਆ, ਉਸ ਤੋਂ ਬਾਅਦ ਉਸ ਤੋਂ ਨਾ ਉਹਨਾਂ ਨੂੰ ਨਾ ਬਿਠਾਉਣਾ, ਕਿ ਇਹਨਾਂ ਦੀ ਸਖਤ ਚੇਤਾਵਨੀ ਆ। ਜੇ ਸਾਨੂੰ ਕਿਤੇ ਇਹੋ ਜਿਹੀ ਬੱਸ ਦੁਬਾਰਾ ਕਿਤੇ ਮਿਲਦੀ ਦਿਸਦੀ ਆ, ਅਸੀਂ ਉਹਨਾਂ ਦੇ ਚਲਾਨ ਕਰਾਂਗੇ, ਉਹਨਾਂ ਨੂੰ ਬਾਉਂਡ ਵੀ ਕੀਤਾ ਜਾਏਗਾ। ਇਹਨਾਂ ਨੂੰ ਸਖਤ ਹਦਾਇਤ ਆ ਕਿ ਜੇ ਸਾਨੂੰ, ਅਸੀਂ ਸਾਰੇ ਸ਼ਹਿਰ ਦੇ ਵਿੱਚ ਘੁੰਮ ਰਹੇ ਆ, ਜਿੱਥੇ ਵੀ ਸਾਨੂੰ ਲੱਗ ਰਿਹਾ, ਸਾਨੂੰ ਜਿੱਥੋਂ ਵੀ ਇਹ ਬੱਸ ਵਗੈਰਾ ਕੋਈ ਵੀ ਸਾਨੂੰ ਵਹੀਕਲ ਮਿਲਦਾ, ਓਵਰਲੋਡ ਲਾ ਲਓ ਜਾਂ ਕਿਸੇ ਆਪਣੇ ਸਵਾਰੀਆਂ, ਬੱਸਾਂ ਦੀਆਂ ਸਵਾਰੀਆਂ ਲਾ ਲਓ, ਉਹਨਾਂ ਦੇ ਸਖਤ ਤੋਂ ਸਖਤ ਚਲਾਨ ਕੀਤੇ ਜਾ ਰਹੇ ਆ। ਇਹ ਇਹਨਾਂ ਨੂੰ ਸਖਤ ਹਦਾਇਤ ਆ, ਕਿਉਂਕਿ ਜੋ ਵੀ ਆਪਣੇ ਬੱਚੇ ਆ ਸਕੂਲ ਵਗੈਰਾ ਜਾਂਦੇ ਆ ਜਾਂ ਛੋਟੇ ਆ, ਇਹਨਾਂ ਨੂੰ ਇਹਨਾਂ ਦੇ ਜ਼ਿੰਦਗੀ ਨਾਲ ਖਿਲਵਾੜ ਹੁੰਦਾ। ਕੱਲ੍ਹ ਨੂੰ ਵਗੈਰਾ ਜਿੱਥੇ ਵੀ ਕਿਤੇ ਕੱਲ੍ਹ ਨੂੰ ਰੱਬ ਨਾ ਕਰੇ ਕਿਸੇ ਨਾਲ ਕੋਈ ਮਿਸ ਹੈਪਨਿੰਗ ਹੁੰਦੀ ਆ, ਉਸ ਦਾ ਫਿਰ ਰਿਜ਼ਲਟ ਮਾੜਾ ਹੁੰਦਾ, ਧਰਨੇ ਵਗੈਰਾ ਲੱਗਦੇ ਆ ਤੇ ਉਹ ਸ਼ਹਿਰ ਦੇ ਵਿੱਚ ਸਮੱਸਿਆ ਆਉਂਦੀ ਆ। ਸੋ ਪਹਿਲਾਂ ਹੀ ਇਹਨਾਂ ਨੂੰ ਸਖਤ ਹਦਾਇਤ ਦਿੱਤੀ ਜਾਂਦੀ ਆ ਕਿ ਆਪਣੇ ਬੱਸਾਂ ਵਾਲੇ ਸਖਤ ਚੇਤਾਵਨੀ ਆ ਕਿ ਆਪਣੇ ਪਹਿਲਾਂ ਹੀ ਆਪਣੇ ਤੇ ਕੰਟਰੋਲ ਕਰਨ, ਤਾਂ ਜੋ ਕੱਲ੍ਹ ਨੂੰ ਕੋਈ ਮਿਸ ਹੈਪਨਿੰਗ ਹੋਣ ਤੋਂ ਬਚਾਇਆ ਜਾ ਸਕੇ।
ਇਹ ਆਪਣੀ ਪਬਲਿਕ ਨੂੰ ਮੇਨ ਸਭ ਤੋਂ ਪਹਿਲਾਂ ਤਾਂ ਮੈਸੇਜ ਇਹ ਹੈ ਜੀ, ਆਪਣੇ ਪੇਪਰ ਬਹੁਤ ਘੱਟ ਕੋਲ ਰੱਖਦੇ। ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਇਹੀ ਹਦਾਇਤ ਆ ਕਿ ਜਦੋਂ ਵੀ ਆਪਾਂ ਸ਼ਹਿਰ ਦੇ ਵਿੱਚ ਜਾਂਦੇ ਆ ਜਾਂ ਸ਼ਹਿਰ ਦੇ ਵਿੱਚ ਆਉਣੇ ਆ ਵਾਪਸ, ਆਪਣੇ ਜੋ ਵੀ ਪੇਪਰ ਕਾਗਜ਼ ਤੋਂ ਪਹਿਲਾਂ ਪੂਰੇ ਰੱਖਣ। ਤੇ ਇਹ ਹਦਾਇਤ ਇਹੀ ਆ ਕਿ ਆਪਾਂ ਜਦੋਂ ਵੀ ਕੋਈ ਹੁੱਲੜਬਾਜ਼ੀ ਕਰਾਂ, ਉਹਦਾ ਨੁਕਸਾਨ ਹੀ ਹੁੰਦਾ ਹੈ। ਸੋ ਆਪਾਂ ਪਹਿਲਾਂ ਹੀ ਆਪਣਾ ਉਸ ਹਿਸਾਬ ਨਾਲ, ਹਾਂ ਵੀ ਆਪਣਾ ਕੰਮ ਕਾਰ ਕਰੋ, ਧਿਆਨ ਨਾਲ ਲੈ ਕੇ ਜਾਓ, ਸੀਟ ਬੈਲਟ ਵਗੈਰਾ ਲਗਾਵਾਂਗੇ ਤਾਂ ਆਪਣੀ ਜ਼ਿੰਦਗੀ ਆਪਣੀ ਹੀ ਸੇਫਟੀ ਹੈ। ਇਸ ਦਾ ਕਿਸੇ ਦਾ ਕੋਈ ਫਾਇਦਾ ਨਹੀਂ, ਆਪਣਾ ਹੀ ਆਪਣੀ ਜਾਨ ਦਾ ਆਪਣਾ ਹੀ ਫਾਇਦਾ ਹੋਣਾ ਹੈ। ਸੋ ਇਹਨਾਂ ਨੂੰ ਸਖਤ ਹਦਾਇਤ ਆ ਕਿ ਆਪਣੀ ਆਪਣੀ ਜ਼ਿੰਦਗੀ ਨਾਲ ਵਿਚਾਰ ਰੱਖੋ, ਟ੍ਰੈਫਿਕ ਵਗੈਰਾ ਤੋਂ ਬਚੋ।
ਸਰ, ਦੇਖਣ ਚ ਆਇਆ ਨਿੱਕੇ ਨਿੱਕੇ ਬੱਚੇ ਬੱਸਾਂ ਦੇ ਮਗਰ ਲਟਕਦੇ ਆ ਰਹੇ ਆ।
ਹਾਂਜੀ।
ਤੇ ਇਹਨਾਂ ਤੇ ਕਾਰਵਾਈ ਵੀ ਕੀਤੀ ਜਾਵੇਗੀ?
ਹਾਂਜੀ, ਬੱਸਾਂ ਵਾਲੇ ਬੱਚਿਆਂ ਨੂੰ ਤਾਂ ਆਪਣੇ ਮਾਪਿਆਂ ਨੂੰ ਵੀ ਚਾਹੀਦਾ ਉਹਨਾਂ ਕਿ ਆਪਣੇ ਬੱਚਿਆਂ ਨੂੰ ਸਮਝਾਉਣ। ਜੇ ਪਹਿਲੀ ਗੱਲ ਤਾਂ ਆਪ ਛੱਡ ਕੇ ਜਾਣ ਜਦੋਂ ਲੱਗਦਾ ਕਿ ਬੱਚੇ ਨਿੱਕੇ ਆ, ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਅੱਜ ਕੱਲ੍ਹ, ਜੋ ਵੀ ਸੜਕ 'ਤੇ ਕਿਸੇ ਨਾਲ ਵੀ ਕੋਈ ਵਾਰਦਾਤ ਹੋ ਜਾਂਦੀ ਹੈ। ਕਈ ਵਾਰੀ ਬੱਚੇ ਆਸਾ ਪਾਸਾ ਨਹੀਂ ਵੇਖਦੇ, ਧੁੰਦ ਵੀ ਬਹੁਤ ਵੇਖਦੀ, ਕਈ ਵਾਰੀ ਕੋਈ ਵਾਰਦਾਤ ਹੋ ਜਾਂਦੀ ਆ, ਕਿਸੇ ਨਾਲ ਮਿਸ ਹੈਪਨਿੰਗ ਹੋ ਜਾਂਦੀ ਆ।
ਧੁੰਦ ਵੀ ਬਹੁਤ ਪਈ ਹੋਈ ਹੈ ਜੀ।
ਤੇ ਬਾਕੀ ਬੱਸਾਂ ਵਾਲਿਆਂ ਨੂੰ, ਜੋ ਵੀ ਕੰਡਕਟਰ ਡਰਾਈਵਰ ਹੁੰਦੇ, ਉਹਨਾਂ ਨੂੰ ਚਾਹੀਦਾ ਕਿ ਹਾਂ ਵੀ ਉਹ ਆਪਣੇ ਜਿੰਨੇ ਅੰਦਰ ਹੀ ਵੱਧ ਤੋਂ ਵੱਧ ਬੈਠ ਸਕਦੇ ਓਨੇ ਹੀ ਬੱਚੇ ਲੈ ਕੇ ਆਉਣ, ਕਿਉਂਕਿ ਬਾਹਰ ਦਾ ਕਿਸੇ ਤੋਂ ਕੁਛ ਨਹੀਂ ਪਤਾ ਲੱਗਦਾ ਕਿ ਬਾਹਰ ਕਦੋਂ ਮਿਸ ਹੈਪਨਿੰਗ ਹੋ ਸਕਦੀ ਹੈ ਜੀ।